ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ Kamaljit Kitchen and vlog ਦੇ ਵਿੱਚ। ਸਵੇਰ ਦੇ ਪੰਜ ਵਜੇ ਨੇ ਹਨਾ, ਸਾਹਮਣੇ ਗੁਰਦੁਆਰਾ ਸਾਹਿਬ ਆ, ਦਰਸ਼ਨ ਕਰੋ ਜੀ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ, ਸੁੱਖ ਸ਼ਾਂਤੀ ਦੇਵੇ। ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਸਾਡੇ ਸਵੇਰੇ ਸਵੇਰੇ ਦਾ ਮੀਂਹ ਪੈ ਰਿਹਾ। ਮੈਂ ਤਾਂ ਹੁਣੇ ਉੱਠੀ ਹਾਂ ਹਲੇ। ਦੱਸ ਰਹੇ ਕਿ ਮੀਂਹ ਤਾਂ ਅੱਧੀ ਰਾਤ ਤੋਂ ਸ਼ੁਰੂ ਹੋਇਆ ਹੋਇਆ, ਥੋੜ੍ਹਾ ਥੋੜ੍ਹਾ ਸੀ, ਹੁਣ ਕਾਫੀ ਪੈ ਰਿਹਾ। ਹਨੇਰੀ ਕਾਫੀ ਹੈ, ਜੋ ਕਿ ਰਾਤ ਦੱਸਿਆ ਸੀਗਾ ਕਿ ਜੀ ਤੂਫਾਨ ਆਏਗਾ ਹਨਾ, ਉਹੀ ਹੋ ਰਿਹਾ ਵਾ। ਤੇ ਦੱਸਣਾ ਕਿ ਤੁਹਾਡੇ ਵੀ ਮੀਂਹ ਪੈ ਰਿਹਾ ਇੰਨਾ? ਇੱਥੇ ਤਾਂ ਬਹੁਤ ਮੀਂਹ ਪੈ ਰਿਹਾ, ਹਾਲੇ ਕਦ ਤੱਕ ਚੱਲੇਗਾ ਮੈਂ ਤਾਂ ਇਹ ਨਹੀਂ ਪਤਾ, ਆਪਾਂ ਕਹਿ ਸਕਦੇ, ਪਰਮਾਤਮਾ ਨੂੰ ਪਤਾ ਹਨਾ। ਮੈਂ ਤੁਹਾਨੂੰ ਦਿਖਾ ਰਹੀ ਹਾਂ ਸਵੇਰੇ ਸਵੇਰੇ ਦਾ ਵਿਊ ਪੰਜ ਵਜੇ ਦਾ। ਆਪਾਂ ਉੱਠ ਕੇ ਹੀ ਵੀਡੀਓ ਬਣਾਉਣ ਬੈਠੇ ਆ ਹੁਣ, ਹਾਲੇ ਚਾਹ ਪਾਣੀ ਪੀਣਾ। ਦੇਖੋ ਇੱਧਰ ਮੀਂਹ ਪੈ ਰਿਹਾ, ਹਵਾ ਚੱਲ ਰਹੀ ਹੈ ਨਾ ਜ਼ੋਰ ਜ਼ੋਰ ਦੀ। ਸਾਡੇ ਉਧਰ ਗੋਦਾਮ ਨੇ, ਗੋਦਾਮ 'ਚ ਗੱਡੀਆਂ ਖੜੀਆਂ, ਦੇਖੋ ਬਹੁਤ ਗੱਡੀਆਂ ਖੜੀਆਂ, ਭਰਿਆ ਪਿਆ ਗੱਡੀਆਂ ਦੇ ਨਾਲ, ਕਿਉਂਕਿ ਜਿਹੜੇ ਕੰਮ ਤੇ ਲੋਕ ਜਾਂਦੇ ਫਿਰ ਇੱਥੇ ਗੱਡੀਆਂ ਖੜੀਆਂ ਕਰ ਦਿੰਦੇ ਆ। ਸਾਡੀ ਗੱਡੀ ਵੀ ਇੱਥੇ ਹੀ ਖੜ੍ਹੀ ਹੈ। ਦੇਖੋ ਮੀਂਹ ਅੱਜ ਫੇਰ ਬਾਬੇ ਨੇ ਕਿਰਪਾ ਕੀਤੀ ਹੈ। ਬੜੀ ਗਰਮੀ ਸੀ ਨਾ, ਥੋੜ੍ਹੀ ਗਰਮੀ ਤੋਂ ਰਾਹਤ ਮਿਲ ਜੂਗੀ, ਬਾਕੀ ਤਾਂ ਕੁਛ ਨਹੀਂ ਗਾ ਹੋਰ। ਮੇਰੇ ਕਾਫੀ ਗਮਲੇ ਥੱਲੇ ਡਿੱਗ ਪਏ ਆ, ਕਾਫੀ ਨਹੀਂ, ਦੋ ਗਮਲੇ ਮੇਰੇ ਥੱਲੇ ਡਿੱਗੇ ਪਏ ਨੇ, ਉਹ ਮੈਂ ਅੱਜ ਚੁਕਾਉਣੇ ਆ, ਨਹੀਂ ਤਾਂ ਵਿਚਾਰੇ ਸੁੱਕ ਜਾਣਗੇ। ਵੈਸੇ ਰੱਬ ਦੀ ਕਿਰਪਾ ਨਾਲ ਪਾਣੀ ਪੈ ਕੇ ਉਹਨਾਂ ਦਾ, ਬੂਟੇ ਵੀ ਇੱਦਾਂ ਦੇ ਉਹਨਾਂ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਜਿਹੜੇ ਥੱਲੇ ਡਿੱਗ ਪਏ ਆ। ਮੈਂ ਸੋਚ ਰਹੀ ਸੀ ਅੱਜ ਛੱਤ 'ਤੇ ਜਾ ਕੇ ਪਾਣੀ ਪਾ ਕੇ ਆਵਾਂਗੀ, ਪਰ ਛੱਤ 'ਤੇ ਪਾਣੀ ਤਾਂ ਬਾਬੇ ਨਹੀਂ ਪਾ ਦਿੱਤਾ। ਦੇਖੋ ਕਾਲੇ ਕਾਲੇ ਬੱਦਲ ਹੋਏ ਪਏ ਨੇ ਹਨਾ। ਮੌਸਮ ਮੌਸਮ ਦੇਖੋ ਕਿੱਦਾਂ ਦਾ ਸੋਹਣਾ ਸੋਹਣਾ ਹੋ ਗਿਆ। ਜਦੋਂ ਅੱਗੇ ਹਵਾ ਚੱਲਦੀ ਹੁੰਦੀ ਨਾ ਪਿੰਡਾਂ 'ਚ, ਇੱਦਾਂ ਬਾਹਰ ਪੈਂਦੇ ਹੁੰਦੇ, ਤਾਂ ਉਦੋਂ ਹੁੰਦਾ ਸੀ ਕਿ ਵੀ ਬੜਾ ਨਜ਼ਾਰਾ ਆਊਗਾ, ਬਾਹਰ ਪਏ ਆ ਹਨਾ। ਹੁਣ ਤਾਂ ਬਾਹਰ ਵਾਲਾ ਕੰਮ ਖਤਮ ਹੋ ਗਿਆ। ਚਲੋ ਇਹ ਬਹੁਤ ਚੰਗਾ ਲੱਗਦਾ ਹੁੰਦਾ। ਮੀਂਹ ਪੈਣੇ ਤਾਂ ਬਰਾਂਡਿਆਂ 'ਚ ਪੈ ਜਾਣਾ, ਅਤੇ ਬਰਾਂਡਿਆਂ ਦੇ ਵਿੱਚ ਬੜੀ ਠੰਡੀ ਠੰਡੀ ਹਵਾ ਦੇ ਨਜ਼ਾਰੇ ਬੱਲੇ ਲੁੱਟਣੇ। ਦੇਖੋ ਇੱਧਰ ਮੇਰੇ ਗਮਲੇ ਪਏ ਆ, ਵਿਚਾਰੇ ਤੁਹਾਨੂੰ ਹਨੇਰੇ 'ਚ ਦਿਖਾਈ ਨਹੀਂ ਦੇਣਗੇ, ਘੱਟ ਹੀ ਦਿਖਾਈ ਦੇਣਗੇ। ਇਹ ਸਾਰਾ ਸਾਈਡ ਗਮਲਿਆਂ ਨਾਲ ਭਰ ਦਿੱਤਾ ਆਪਾਂ ਇੱਧਰਲਾ ਪਾਸਾ। ਤਾਂ ਤੁਸੀਂ ਵੀ ਦੱਸਣਾ ਕਿ ਤੁਹਾਡੇ ਮੀਂਹ ਕਿੰਨਾ ਕੁ ਪਿਆ। ਸਾਡੇ ਮੀਂਹ ਜ਼ੋਰ ਦਾ ਪੈ ਰਿਹਾ, ਹਵਾ ਕਰਕੇ ਥੰਮ ਜਾਂਦਾ, ਫਿਰ ਹੋ ਜਾਂਦਾ ਸ਼ੁਰੂ। ਇੱਧਰ ਵੀ ਮੇਰੇ ਬੂਟੇ ਜਿਨ੍ਹਾਂ ਨੂੰ ਫੁੱਲ ਲੱਗੇ ਨਹੀਂ ਦਿਖਣਗੇ ਤੁਹਾਨੂੰ, ਕਿਉਂਕਿ ਭਾਈ ਬਾਰਿਸ਼ ਆ, ਹਨੇਰਾ ਪਿਆ ਹਲੇ ਥੋੜ੍ਹਾ ਜਿਹਾ। ਤਾਂ ਹੁਣ ਤਾਂ ਪੰਜ ਵਜੇ ਦਿਨ ਚੜ੍ਹ ਜਾਂਦਾ, ਜੇ ਬੱਦਲ ਕਰਕੇ ਥੋੜ੍ਹਾ ਹਨੇਰਾ ਲੱਗਦਾ, ਨਹੀਂ ਤਾਂ ਪੰਜ ਵਜੇ ਚਿੱਟਾ ਦਿਨ ਚੜ੍ਹਿਆ ਹੁੰਦਾ। ਮੈਂ ਵੀ ਇੰਨੇ ਕੁ ਵਜੇ ਉੱਠਦੀ ਹੁੰਦੀ ਹਾਂ, ਜ਼ਿਆਦਾ ਹਨੇਰੇ ਨਹੀਂ ਉੱਠਦੀ। ਤਾਂ ਲਸ਼ਕ ਰਿਹਾ, ਜੋਰਾਂ ਸ਼ੋਰਾਂ ਨਾਲ ਲਸ਼ਕ ਰਿਹਾ ਵਾ। ਦੇਖੋ ਲਸ਼ਕਦਾ, ਮੇਰੀ ਬੈਕ ਸਾਈਡ 'ਤੇ ਲਸ਼ਕਦਾ ਵਾ ਨਾ। ਸਾਹਮਣੇ ਗੁਰਦੁਆਰਾ ਸਾਹਿਬ ਹੈ ਜਿੱਥੇ ਮੈਂ ਸ਼ਾਮ ਨੂੰ ਡੇਲੀ ਜਾਂਦੀ ਹੈਗੀ। ਅੱਜ ਮੈਂ ਸੋਚਿਆ ਸੀ ਕਿ ਮੈਂ ਅੱਜ ਸੁਬਾਹ ਜਾਵਾਂਗੀ, ਕਿਉਂਕਿ ਸ਼ਹੀਦੀ ਦਿਹਾੜਾ ਵਾ, ਸਵੇਰੇ ਸਵੇਰੇ ਕੀਰਤਨ ਹੁੰਦਾ ਇੱਥੇ ਡੇਲੀ, ਪਰ ਜੋ ਇੱਥੋਂ ਦੀਆਂ ਬੀਬੀਆਂ ਕੀਰਤਨ ਕਰਦੀਆਂ ਨੇ, ਭਾਈ ਸਾਹਿਬ ਹਲੇ ਘੱਟ ਕੀਰਤਨ ਕਰਦੇ, ਬੀਬੀਆਂ ਦੁਆਬੇ 'ਚ ਬਹੁਤ ਕੀਰਤਨ ਜਾਣਦੀਆਂ ਨੇ, ਬੜਾ ਚੰਗਾ ਲੱਗਦਾ ਮੈਨੂੰ, ਹਨਾ। ਮਾਲਵੇ ਦੇ ਵਿੱਚ ਤਾਂ ਕੀਰਤਨ ਕਰਨ ਬੀਬੀਆਂ ਬਹਿ ਜਾਣ, ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਖੜੀਆਂ ਕਰ ਦੇਣ। ਤਾਂ ਇਸ ਲਈ ਮੈਨੂੰ ਅੱਛਾ ਲੱਗਦਾ ਕਿ ਬੀਬੀਆਂ ਕੀਰਤਨ ਕਰਦੀਆਂ ਨੇ। ਤਾਂ ਦੇਖੋ ਤੁਸੀਂ, ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿ ਤੁਹਾਡੇ ਮੀਂਹ ਪੈ ਰਿਹਾ, ਹਵਾ ਚੱਲ ਰਹੀਆਂ ਨੇ। ਇੱਥੇ ਤਾਂ ਹਵਾਵਾਂ ਚੱਲ ਰਹੀਆਂ ਨੇ। ਹੁਣ ਦਿਨ ਚੜ੍ਹ ਗਿਆ, ਮੈਂ ਥੋੜ੍ਹੀ ਦੇਰ ਬਾਅਦ ਫੇਰ ਵੀਡੀਓ ਬਣਾ ਕੇ ਦਿਖਾਉਣ ਲੱਗੀ ਹਾਂ। ਬਹੁਤ ਬੱਦਲ ਬਣ ਗਿਆ, ਹਨਾ। ਹੁਣ ਤਾਂ ਸਾਢੇ ਪੰਜ ਹੋ ਚੱਲੇ ਆ, ਜਦੋਂ ਮੈਂ ਪੰਜ ਵਜੇ ਬਣਾਈ ਸੀ ਵੀਡੀਓ। ਤੋ ਦੇਖ ਲਓ ਮੌਸਮ ਕਿੱਦਾਂ ਦਾ ਹੋਇਆ ਅੱਜ, ਸੋਹਣਾ ਲੱਗਦਾ ਵਾ, ਠੰਡੀ ਠੰਡੀ ਹਵਾ। ਮੈਂ ਬਾਹਰ ਖੜ੍ਹ ਗਈ ਹਾਂ, ਬਾਹਰ ਤੁਹਾਨੂੰ ਸਾਡੇ ਬਗੀਚੇ ਦਿਖਾਵਾਂ। ਉੱਧਰ ਥੱਲੇ ਜਿਹੜੇ ਲੱਗੇ ਹੋਏ ਨੇ ਗਮਲੇ, ਇਹ ਸੁੱਕ ਗਏ, ਇਹ ਵੀ ਥੱਲੇ ਸੁੱਕ ਗਏ ਕਿਉਂਕਿ ਅੱਗ ਉਹ ਅੱਗ ਵਰਦੀ ਆ। ਪੰਜਾਬੀ ਭਾਸ਼ਾ ਇਹੀ ਕਹਿੰਦੇ ਅੱਗ ਵਰਦੀ ਆ ਨਾ, ਜਦੋਂ ਕਿ ਜ਼ਿਆਦਾ ਗਰਮੀ ਹੋ ਜਾਂਦੀ। ਇਹ ਸਾਹਮਣੇ ਸਕੂਲ ਦੀ ਇਮਾਰਤ ਤੇ ਅੱਗੇ ਤਾਂ ਉਹ ਸਾਹਮਣੇ ਰੋਡ ਜਾਂਦੀ ਆ। ਤੇ ਮੇਰੇ ਹਸਬੈਂਡ ਚਲੇ ਗਏ ਕੰਮ 'ਤੇ ਚੱਲੇ ਵਿਚਾਰੇ, ਮੀਂਹ ਪੈਂਦੇ 'ਚ ਹੀ ਜਾਣਾ ਜ਼ਰੂਰੀ ਸੀ, ਜਿੱਥੇ ਡਿਊਟੀ ਉੱਥੇ ਜਾਣਾ ਪੈਂਦਾ ਵਾ, ਹੈ ਨਾ। ਅਤੇ ਬਾਰਾਂ ਵਜੇ ਸਾਡਾ ਇਵੇਂ ਆਟੋਮੈਟਿਕ ਹੀ ਜਗਦਾ ਰਹਿੰਦਾ ਵਾ, ਇਹਦੀ ਕੋਈ ਲੱਗਿਆ ਨਹੀਂ, ਇਹ ਔਨ ਨਹੀਂ ਕੀਤਾ, ਆਫ ਹੀ ਆ ਸੁੱਚ, ਪਰ ਫਿਰ ਵੀ ਇਹ ਜਾਂਦਾ ਰਹਿੰਦਾ। ਮੈਟ ਚੱਕ ਦਈਏ, ਮੈਟ ਗੇਟ ਦੇ ਅੱਗੇ ਰੱਖਿਆ ਹੋਇਆ ਸੀਗਾ। ਇੱਥੇ ਪਾਣੀ ਜੇ ਪੈ ਗਿਆ ਨਾ ਫਿਰ ਸਾਰੇ ਚਿੱਕੜ ਹੀ ਚਿੱਕੜ ਜਾਂਦਾ। ਹੁਣ ਪਾਣੀ ਨਿਕਲ ਜਾਏਗਾ, ਮੈਟ ਆਪਾਂ ਬਾਹਰ ਕਰ ਦਿੱਤਾ। ਇੱਥੇ ਇਹ ਪੌੜੀਆਂ ਚੜ੍ਹਦੀ ਮੈਨੂੰ ਪੌੜੀਆਂ ਸਿਰਫ ਮੈਂ ਸ਼ਾਮ ਦੇ ਟਾਈਮ ਉਤਰਦੀ ਹਾਂ ਜਦੋਂ ਗੁਰੂ ਘਰ ਜਾਣਾ ਹੁੰਦਾ। ਸਾਹਮਣੇ ਗੁਰਦੁਆਰਾ ਸਾਹਿਬ, ਤੁਹਾਨੂੰ ਬਹੁਤ ਵਾਰੀ ਦਰਸ਼ਨ ਕਰਵਾਏ ਇਹਦੇ, ਹੈ ਨਾ। ਬੱਦਲ ਦੇਖੋ ਕਿੰਨਾ ਬੜਾ ਲਸ਼ਕ ਰਿਹਾ, ਦੇਖੋ ਆਵਾਜ਼ ਸੁਣੋ, ਗਰਜ ਰਿਹਾ। ਲਓ ਜੀ, ਆਪਾਂ ਕਰ ਗਏ ਇੱਥੇ ਸਮਾਪਤੀ। ਤੋ ਫਿਰ ਤੁਸੀਂ ਵੀ ਦੱਸਣਾ ਸਾਰਿਆਂ ਨੇ ਕਿੱਥੇ ਕਿੱਥੇ ਇਹ ਬਾਰਿਸ਼ ਹੋ ਗਈ ਹੈ। ਧੰਨਵਾਦ, ਮਿਹਰਬਾਨੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਜੁਗ ਜੁਗ ਜੀਓ ਭਾਈ। ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਨਵੇਂ ਆ ਤਾਂ ਸਬਸਕ੍ਰਾਈਬ ਕਰਿਓ, ਪੁਰਾਣੇ ਬੈਲ ਬਟਨ ਜ਼ਰੂਰ ਦਬਾ ਲਿਆ ਕਰੋ, ਨੋਟੀਫਿਕੇਸ਼ਨ ਆਉਂਦੇ ਰਹਿੰਦੇ।